ਅੱਜ ਗੱਲ ਕਰਦੇ ਹਾਂ ਵਿਚੋਲਿਆਂ ਦੀ, ਆਪਣੇ ਵਿਚਾਰ ਜ਼ਰੂਰ ਦਿਓ ਬਾਈ। ਰਿਸ਼ਤਾ ਦੇਖਣ ਆਏ ਕਿਸੇ ਦੇ, ਮੇਰਾ ਦੋਸਤ ਮਿੱਤਰ ਸੀਗਾ, ਜ਼ਿਮੀਂਦਾਰ ਪਰਿਵਾਰ ਤੋਂ ਸੀਗਾ, 7 ਕਿੱਲੇ ਜ਼ਮੀਨ ਦੇ ਸੀ, ਵਧੀਆ ਕੋਠੀ ਪਾਈ ਸੀ। ਵਿਚੋਲਾ ਕੋਈ ਇਹੋ ਜਿਹਾ ਬਾਈ, ਤਣੇ ਤੜਾਲੇ ਬੰਦੇ ਨੇ ਨਾ, ਰਿਸ਼ਤਾ ਨਹੀਂ ਉਹਦਾ ਹੋਇਆ, 28 ਸਾਲਾਂ ਦੀ ਉਮਰ ਹੋ ਗਈ ਸੀਗੀ। ਤੇ ਉਹ ਕੋਈ ਵਿਚੋਲਾ ਤੁਰਿਆ ਫਿਰਦਾ ਲੱਭ ਗਿਆ ਤੇ ਉਹ ਆ ਗਿਆ ਬਾਈ ਘਰੇ ਤੇ ਉਹ ਕਹਿੰਦਾ ਵੀ ਮੈਂ ਕਰਾਊਂ ਰਿਸ਼ਤਾ, ਮੇਰੀ ਜ਼ਿੰਮੇਵਾਰੀ ਆ। ਤੇ ਉਹ ਮੈਨੂੰ ਵੀ ਨਾਲ ਲੈ ਗਿਆ ਤੇ ਉਹਦੀ ਮਾਂ ਕਹਿੰਦੀ, ਭਾਈ ਸਾਰੀ ਗੱਲ ਖੋਲ੍ਹ ਲਾ ਵੀ ਕੀ ਕਰੇਂਗਾ? ਉਹ ਕਹਿੰਦਾ ਵੀ 2 ਤੋਲੇ ਲਊਂਗਾ। 2 ਤੋਲੇ? ਮੈਂ ਕਿਹਾ ਵੀ 2 ਤੋਲੇ ਤੂੰ ਫੀਮ ਦੇ ਲਏਂਗਾ? ਕਹਿੰਦਾ ਫੀਮ ਦੇ ਨਹੀਂ, ਸੋਨੇ ਲਊਂਗਾ, ਆਹ ਛਾਪਾਂ ਪਵਾਊਂ ਕਹਿੰਦਾ। ਮੈਂ ਕਿਹਾ ਬਈ ਤੋਲੇ ਦਾ ਜਿਹੜਾ ਰੇਟ ਆ ਨਾ 1,08,000 ਨੂੰ ਹੋ ਰਿਹਾ। ਮੈਂ ਕਿਹਾ ਡੇਢ ਡੂਢ 2-2 ਲੱਖ ਤੇ ਜਾਊਗਾ ਬਸ 2026-27 ਚ ਤਾਂ। ਤੇ ਇੰਨਾ ਮਹਿੰਗਾ, ਮੈਂ ਕਿਹਾ ਯਾਰ 2 ਲੱਖ ਰੁਪਏ ਬਾਹਲਾ ਨੀ ਗਾ। ਮੈਂ ਕਿਹਾ ਉਹ ਵੀ ਕੋਈ ਟਾਈਮ ਸੀਗਾ ਜਦੋਂ ਵਿਚੋਲੇ ਐਂ ਕਹਿੰਦੇ ਸੀ ਵੀ ਭਾਈ ਅਸੀਂ ਤੇਰਾ ਘਰ ਵਸਾਉਣਾ, ਸਾਨੂੰ ਪੁੰਨ ਲੱਗੂਗਾ, ਫਿਰ ਤੈਨੂੰ ਤਾਂ ਮੈਂ ਕਿਹਾ ਵੱਡਾ ਹੀ ਪਾਪ ਲੱਗੂ, ਤੂੰ ਇਹਨਾਂ ਦਾ ਗਲਾ ਘੁੱਟੇਂਗਾ। ਨਾ, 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 ਕਹਿੰਦਾ ਅੱਜ ਕੱਲ੍ਹ ਚੱਲਦਾ ਹੈਗਾ ਇਹ। ਸੋ ਪਹਿਲੀ ਗੱਲ ਆਹ ਦੱਸਿਓ ਬਈ, ਤੁਹਾਡੇ ਵਿਚੋਲੇ ਜਿਹੜੇ ਕਿੰਨੇ ਰੁਪਈਏ ਰੁਪੂਏ ਲੈਂਦੇ ਆ, ਵਿੱਚ ਠੱਗੀ ਵੱਜ ਜਾਂਦੇ ਨੇ, ਉਹ ਗੱਲ ਵੀ ਕਰਦੇ ਆ। ਮੈਂ ਕਿਹਾ ਵੀ ਤੇਰੀ ਜ਼ਿੰਮੇਵਾਰੀ ਹੈਗੀ ਆ? ਕਹਿੰਦਾ ਕਾਹਦੀ? ਮੈਂ ਕਿਹਾ ਵੀ ਚੱਲ ਤੂੰ ਰਿਸ਼ਤਾ ਕਰਾਏਂਗਾ, ਮੰਨ ਲੈਂਦੇ ਆ। ਉਹਦੀ ਮਾਂ ਮੁੰਡੇ ਦੀ ਕਹਿੰਦੀ ਭਾਈ ਸਾਡੀ ਕਾਸਟ ਦੀ ਹੋਵੇ, ਜ਼ਿਮੀਂਦਾਰਾਂ ਦੀ ਕੁੜੀ ਹੋਵੇ, ਗਰੀਬ ਪਰਿਵਾਰ ਦੀ ਹੋਵੇ, ਅਸੀਂ ਚੁੰਨੀ ਚੜ੍ਹਾਵਾਂਗੇ, ਜੇ ਵਧੀਆ ਵਿਆਹ ਕਰਨਾ ਉਹਨਾਂ ਨੇ, ਕੁੜੀ ਵਾਲਿਆਂ ਨੇ, ਤਾਂ ਅਸੀਂ ਪੈਸੇ ਕੋਲੋਂ ਲਾ ਕੇ ਵਧੀਆ ਵਿਆਹ ਕਰਾਂਗੇ, ਸਮਾਨ ਵੀ ਅਸੀਂ ਕਹਿੰਦੇ ਆਪਦੇ ਪੈਸਿਆਂ ਦਾ ਲੈ ਆਵਾਂਗੇ। ਮੈਂ ਕਿਹਾ ਮਾਤਾ ਵੀ ਤੇਰੀ ਗੱਲ ਵੀ ਠੀਕ ਆ। ਕਹਿੰਦੀ ਨਸ਼ੇ ਪੱਤੇ ਦੀ ਮੇਰੀ ਵੀ ਗਰੰਟੀ ਸੀਗੀ ਉਸ ਮੁੰਡੇ ਦੀ, ਵੀ ਮੈਂ ਗਰੰਟੀ ਲੈਂਦਾ ਵੀ ਬੰਦਾ ਨਸ਼ਾ ਪੱਤਾ ਕਰਦਾ ਨਹੀਂ ਸੀਗਾ, ਵੀ ਨਹੀਂ ਕਰਦਾ ਸੀਗਾ ਤਾਂ ਨਹੀਂ ਸੀਗੀ। ਉਹ ਕਹਿੰਦਾ ਵੀ ਅੱਜ ਕੱਲ੍ਹ ਤਾਂ ਕਹਿੰਦਾ ਇਹੀ ਚੱਲਦਾ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਲੁਧਿਆਣੇ ਦੇ ਵਿੱਚ ਨਾ ਖਬਰ ਲੱਗੀ ਸੀ, ਮੈਂ ਕਿਹਾ ਜਦੋਂ ਮੈਂ ਪੱਤਰਕਾਰ ਨਾਲ ਗੱਲ ਹੋਈ ਸੀ ਵੀ ਉਸ ਕੁੜੀ ਦੇ ਨਾ 17 ਵਿਆਹ ਹੋਏ ਸੀ ਕਿਸੇ ਦੇ। ਉਹ ਕਹਿੰਦਾ ਵੀ 17 ਵਿਆਹ ਕਿਵੇਂ ਹੋ ਗਏ? ਮੈਂ ਕਿਹਾ ਬਈ ਤੁਹਾਡੇ ਵਰਗੇ ਵਿਚੋਲਾ ਸੀਗਾ। ਵਿਚੋਲਾ ਕਾਹਨੂੰ ਸੀ? ਮੈਂ ਕਿਹਾ ਦਲਾਲ ਸੀਗਾ, ਉਹ ਵਗ ਜਾਂਦਾ ਸੀ ਅਗਲੇ ਦੇ। ਟਾਰਗੇਟ ਕਿਹਨਾਂ ਨੂੰ ਕਰਦਾ ਸੀਗਾ? ਜਿਨ੍ਹਾਂ ਦੇ ਦੋ ਤਿੰਨ ਵਾਰੀ ਵਿਆਹ ਹੋ ਕੇ ਭੱਜ ਜਾਂਦੀਆਂ ਸੀ, ਛੱਡ ਜਾਂਦੀਆਂ ਸੀ ਉਹਨਾਂ ਦੇ, ਜਾਂ ਜਿਨ੍ਹਾਂ ਦੀ ਜ਼ਮੀਨ ਜਾਇਦਾਦ ਜ਼ਿਆਦਾ ਸੀਗੀ, ਜ਼ਿਮੀਂਦਾਰ ਪਰਿਵਾਰ ਤੋਂ ਸੀਗੇ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਉਹ। ਉਹ ਜਾਂਦੇ ਉੱਥੇ, ਕਹਿੰਦੇ ਵੀ ਕੁੜੀ ਬਹੁਤ ਸੋਹਣੀ ਹੈ। ਕੁੜੀ ਕਿਹੋ ਜਿਹੀ ਭਾਲਦੇ ਸੀ ਬਾਈ? ਉਹ ਕੁੜੀ ਸੀਗੀ ਸਿਰਫ ਉਹਦੀ 18-19 ਸਾਲ ਦੀ ਉਮਰ ਸੀ ਉਸ ਕੁੜੀ ਦੀ, ਜਿਹਦੇ 17 ਵਿਆਹ ਹੋਏ ਸੀਗੇ। ਤੇ ਉਹ ਕੀ ਕਰਦੇ ਸੀ ਬਾਈ, ਉਹ ਲੈ ਜਾਂਦੇ ਸੀਗੇ ਤੇ 2-3 ਲੱਖ ਰੁਪਏ ਉਹ ਮੁੰਡੇ ਤੋਂ ਲੈ ਲੈਂਦੇ ਸੀਗੇ। ਤੇ ਕੁੜੀ ਦੂਜੇ ਤੀਜੇ ਦਿਨ ਬਾਈ ਉਹ ਸਿਉਣਾ ਸੱਪਾ ਚੱਕ ਕੇ, ਪੈਸੇ ਚੱਕ ਕੇ ਰਫੂ ਚੱਕਰ ਤਿੱਤਰ ਹੋ ਜਾਂਦੀ ਸੀ, ਭੱਜ ਜਾਂਦੀ ਸੀ ਉੱਥੋਂ। ਉਦੋਂ ਬਾਅਦ ਕੀ ਬਣਦਾ ਸੀ, ਇਹ ਕੁੜੀ ਜਾ ਕੇ ਰਿਪੋਰਟ ਲਿਖਾਉਂਦੀ ਸੀ ਵੀ ਮੈਨੂੰ ਵਿਆਹੀ ਨੂੰ 4 ਦਿਨ ਹੋਏ ਆ ਜੀ, ਤੇ ਮੈਨੂੰ ਤੰਗ ਕਰਦੇ ਸੀਗੇ ਤੇ ਮੈਂ ਉੱਥੋਂ ਆ ਗਈ ਤੇ ਹੁਣ ਮੇਰੇ ਤੇ ਇਲਜ਼ਾਮ ਲਾਉਂਦੇ ਨੇ। ਕੁੜੀ ਦਾ ਕੋਈ ਕੁਛ ਕਰ ਹੀ ਨਹੀਂ ਸਕਦਾ ਬਾਈ, ਕੁਛ ਮਰਜ਼ੀ ਲਿਖਾ ਦੇਣ, ਬਾਕੀ ਇਹਨਾਂ ਦੀ ਗੱਲਬਾਤ ਤਾਂ ਐਂ ਹੁੰਦੀ ਹੈਗੀ। ਸੋ ਇੱਕ ਤਾਂ ਤੁਰੇ ਫਿਰਦੇ ਵਿਚੋਲਿਆਂ ਤੇ ਕਦੇ ਯਕੀਨ ਨਾ ਕਰਿਓ ਬਾਈ, ਜੇ ਤੁਸੀਂ ਵਧੀਆ ਰਹਿਣਾ ਹੈਗਾ। ਜਿਹੜੇ ਝੋਲਾ ਚੱਕ ਜਾਂਦੇ ਨਾ, ਹਰੇਕ ਦੇ ਵੜ ਗਏ, ਹਰੇਕ ਦੇ ਨਿਕਲ ਗਏ, ਉਹ ਵਿਚੋਲੇ ਨਹੀਂ ਹੁੰਦੇ। ਅੱਛਾ, ਪਿੰਡ ਦੇ ਵਿੱਚ ਉਹਨਾਂ ਨੂੰ ਪਤਾ ਕਰ ਲਿਓ ਉਹਨਾਂ ਦੇ ਵੀ ਇਹ ਬਾਈ ਕੀ ਸਿਸਟਮ ਆ, ਕਿਹੜੇ ਰਿਸ਼ਤੇ ਕਰਾਏ ਇਹਨਾਂ ਨੇ, ਕਿੱਥੇ ਵੱਸਦੀਆਂ ਕੁੜੀਆਂ, ਇਹ ਜ਼ਰੂਰ ਪਤਾ ਕਰਿਓ। ਮੈਂ ਜਿਹੜੇ ਵਿਚੋਲੇ ਠੱਗੀ ਮਾਰਦੇ ਉਹਨਾਂ ਦੀ ਗੱਲ ਕਰਦਾ। ਇੱਕ ਆ ਬਾਈ ਜਿਹੜੇ ਦਫ਼ਤਰ ਜੇ ਖੋਲ੍ਹੀ ਬੈਠੇ ਥਾਂ ਥਾਂ ਤੇ, ਉਹ ਪਤਾ ਜਦੋਂ ਕੋਈ ਫੋਨ ਕਰਦਾ ਜੀ ਆ ਸਾਡੀ ਉਮਰ ਇੰਨੀ ਆ, ਚਲੋ ਵਧੀਆ ਗੱਲ ਆ ਨਾ, ਪ੍ਰਮੋਸ਼ਨ ਕਰਦੇ ਹਰੇਕ ਹੀ ਕਰਦੇ, ਮੈਂ ਵੀ ਕਰਦਾ ਗਾ। ਤੇ ਉਹ ਪਹਿਲਾਂ ਹੀ ਕਹਿੰਦੇ ਅਗਲੇ ਨੂੰ ਜੀ 2000 ਰੁਪਇਆ ਖਾਤੇ 'ਚ ਪਾ ਦਿਓ, ਅਸੀਂ ਤੇਲ ਮਚਾ ਕੇ ਆਵਾਂਗੇ ਗੱਡੀ ਦਾ, ਤੇ ਤੁਹਾਡਾ ਕਰਦੇ ਆਂ ਫਿਰ।